ਹੈਲੋ, ਹਾਂਜੀ ਬਾਈ, ਸਤਿ ਸ਼੍ਰੀ ਅਕਾਲ। ਤੇ ਹੋਰ ਕਬੂਤਰਬਾਜ਼ ਸਾਹਿਬ ਭਰਾ ਠੀਕ ਠਾਕ, ਘਰ ਪਰਿਵਾਰ ਸਾਰਿਆਂ ਦੇ ਓਕੇ ਆ? ਜਿਵੇਂ ਤੁਹਾਨੂੰ ਪਤਾ ਵੀਰ ਜੀ, ਆਪਾਂ ਜਿਹੜੇ ਵੱਡੇ ਜੋੜੇ ਸੇਲ ਕੀਤੇ ਸੀਗੇ, ਤੇ ਇਹ ਵੀਰ ਜੀ ਆਪਾਂ ਦੋ ਜੋੜੇ ਦੇਣ ਲੱਗੇ ਆ। ਬਾਈ ਹੈਗੇ ਸਰਸੇ ਤੋਂ, ਉਹਨਾਂ ਨੂੰ ਦੇਣ ਲੱਗੇ ਜੋੜੇ। ਕਿਸੇ ਵਜ੍ਹਾ ਕਰਕੇ ਆਪਣਾ ਨਾਮ ਨਹੀਂ ਲੈਣਾਗਾ, ਨਾ ਕੈਮਰੇ ਸਾਹਮਣੇ ਆਏ ਬਾਈ। ਤੇ ਇਹ ਦੋ ਜੋੜੇ ਦੇਣ ਲੱਗੇ। ਕਾਕੇ ਵਾਲਾ ਜੋ ਕਬੂਤਰ ਹੈ, ਇੱਕ ਆਪਣੀ ਕਬੂਤਰੀ ਆ 1000 ਵਾਲੇ ਕਬੂਤਰਾਂ ਵਿੱਚ ਚਿੱਟੀਆਂ ਦੀ, ਤੇ ਦੂਜੀ ਵੀ 1000 ਵਾਲੇ ਕਬੂਤਰਾਂ ਵਿੱਚ ਸੀਰੇ ਵਾਲਾ ਕਬੂਤਰ ਆ, ਠੀਕ ਹੈ। ਲੱਗੇ ਲਗਾਏ ਜੋੜੇ ਦਿੱਤੇ ਆ, ਫੁੱਲ ਗਰੰਟੀਆਂ ਦਿੱਤੇ ਆ। ਬੱਚੇ ਨਾ ਕੱਢਣ ਕਬੂਤਰ, ਬੱਚੇ ਨਾ ਉੱਡਣ, ਮਦੀਨ ਆਂਡੇ ਨਾ ਦੇਵੇ, ਆਪਣੀ ਫੁੱਲ ਗਰੰਟੀ ਹੋਊਗੀ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ। ਇਹ ਜਿਹੜੇ ਦੋ ਜੋੜੇ ਦੇਣ ਲੱਗੇ, ਤੁਹਾਨੂੰ ਸ਼ੌਂਕ ਕਰਾ ਦਿੰਦੇ ਆ। ਸ਼ੌਂਕ ਕਰਕੇ ਸਾਰੇ ਭਰਾ ਜ਼ਰੂਰ ਦੱਸੋ ਇਹ। ਤੇ ਇੱਕ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਭਰਾ ਦੱਸਿਆ ਕਰੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਤੇ ਕਿਸੇ ਨਾਲ ਕੋਈ ਧੋਖਾ ਨਹੀਂ, ਕਿਸੇ ਭਰਾ ਨੇ ਵੀ ਜਾਨਵਰ ਲੈਣੇ ਤਾਂ ਆਪਣੇ ਸੰਪਰਕ ਕਰ ਲਓ ਜੀ, ਠੀਕ ਹੈ ਜੀ। ਆਹ ਜੋੜੇ ਆ ਬਈ, ਆਹ ਕਬੂਤਰ ਆ, ਨਰ ਆ, ਟੀਰਾ ਸ਼ਾਖ ਆ, ਤੇ ਇਹਦੇ ਨਾਲ ਮਦੀਨਾ ਵੀਰੇ ਆ ਚਿੱਟੀਆਂ ਦੀ, ਠੀਕ ਹੈ ਜੀ। ਦੂਜਾ ਹੈਗਾ ਖੱਟੀਆਂ ਦਾ ਨਰ ਆ ਤੇ ਚਿੱਟੀਆਂ ਦੀ ਮਦੀਨਾ, ਠੀਕ ਹੈ ਜੀ। ਜਿਹੜੀਆਂ ਮਦੀਨਾ ਵੀਰੇ ਦੋਨੇ ਭੈਣਾਂ ਤੇ ਕਬੂਤਰ ਅੱਡੋ ਅੱਡ ਆ, ਠੀਕ ਹੈ ਜੀ। ਫੁੱਲ ਗਰੰਟੀਆਂ ਦਿੱਤੇ, ਹੋਰ ਕਿਸੇ ਭਰਾ ਨੇ ਵੀ ਲੈਣੇ ਸੰਪਰਕ ਕਰ ਲਓ। Thank you ਬਾਈ, ਧੰਨਵਾਦ।
ਉੱਥੇ ਜਾਣਾ ਮੈਂ ਬਾਅਦ ਵਿੱਚ, ਬੰਦੇ ਖੜੇ ਉੱਥੇ, ਬੰਦਾ ਤੈਨੂੰ ਘੱਲ ਹੈ ਨਹੀਂ ਗਾਂ ਦੇ ਗਾਹਕ। ਉਹ ਗਾਂ ਦੇ ਗਾਹਕ ਖੜੇ ਉੱਥੇ, ਤੂੰ ਹੈ ਨਹੀਂਗਾ। ਉਹ ਮੈਂ ਕੰਮੇ।